ਹਾਂਜੀ ਵੀਰ ਦਲਜੀਤ ਸਿੰਘ ਜੀ, ਤੁਸੀਂ ਗਵਾਲੀਅਰ ਤੋਂ ਆਏ ਹੋਏ ਆ, ਗਵਾਲੀਅਰ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਉਤਰਾ ਸਾਡਾ ਪਿਛੋਕੜ ਤੇ ਪੰਜਾਬ ਦਾ ਹੀ ਆ।
ਹਾਂਜੀ।
ਸਾਡਾ ਅੰਮ੍ਰਿਤਸਰ ਜ਼ਿਲ੍ਹਾ ਆ, ਦਦੇਹਰ ਸਾਹਿਬ ਸਾਡਾ ਪਿੰਡ ਆ। ਸਾਡੇ ਪਿਤਾ ਜੀ ਦਾ ਜਨਮ ਗਵਾਲੀਅਰ 'ਚ ਹੋਇਆ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਗਵਾਲੀਅਰ ਬਾਰੇ?
ਉੱਥੇ ਆਪਣੇ ਗਵਾਲੀਅਰ ਕਿਲ੍ਹਾ ਆ।
ਹਾਂਜੀ।
ਦਾਤਾ ਬੰਦੀ ਛੋੜ ਨਾਂ ਤੋਂ ਆ।
ਹਾਂਜੀ।
ਉੱਥੇ ਕੋਈ ਰਾਜਾ ਸੀ, ਰਾਜੇ ਨੇ 52 ਖੰਮ ਤਿਆਰ ਕੀਤੇ ਸੀ ਤੇ 52 ਹੀ ਰਾਜੇ ਕੈਦ ਕੀਤੇ ਸੀ। ਤੇ ਮਹਾਰਾਜ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ 52 ਰਾਜੇ, ਹਿੰਦੂ ਰਾਜੇ ਕੈਦ ਕਰ ਰੱਖੇ ਆ। ਤੇ ਮਹਾਰਾਜ ਜੀ ਨੇ ਜਾ ਕੇ ਉੱਥੇ ਦਾਤਾ ਬੰਦੀ ਛੋੜ ਜੀ ਨੇ ਉਹਨੂੰ ਸ਼ੇਰ ਦਾ ਰੂਪ ਲੈ ਕੇ ਉਹਦੀ ਛਾਤੀ ਦੇ ਉੱਤੇ ਬਹਿ ਗਏ ਜਾ ਕੇ। ਜਾ ਕੇ ਕਹਿੰਦੇ ਕਿ ਇਹਨਾਂ ਨੂੰ ਰਿਹਾਅ ਕਰ। ਪਹਿਲੋਂ ਤੇ ਨਹੀਂ ਮੰਨਿਆ, ਫਿਰ ਉਸ ਤੋਂ ਬਾਅਦ ਫਿਰ ਮਹਾਰਾਜ ਨੇ ਫਿਰ ਜ਼ਿਆਦਾ ਹੀ ਤੇ ਜ਼ੋਰ ਪਾਇਆ। ਫਿਰ ਆਪਣੇ ਆਪ ਆ ਕੇ ਜਿੱਥੇ ਮਹਾਰਾਜ ਭਗਤੀ ਕਰਨ ਦੇ ਸੀ, ਉਹਨਾਂ ਦਾ ਸਥਾਨ ਉੱਥੇ ਇੱਕ ਬਣਿਆ ਆ। ਉੱਥੇ ਆ ਕੇ ਉਹਨਾਂ ਨੇ ਹੱਥ ਪੱਲਾ ਜੋੜਿਆ, ਮਹਾਰਾਜ ਮੈਨੂੰ ਛਮਾ ਕਰ ਦਿਓ, ਮੇਰੇ ਤੋਂ ਕੀ ਗਲਤੀ ਹੋਈ ਆ? ਉਹਨੇ ਆਖਿਆ ਗਲਤੀ ਤੇਰੇ ਤੋਂ ਇਹ ਹੋਈ ਆ ਕਿ ਜਿਹੜੇ ਤੂੰ 52 ਰਾਜੇ ਕੈਦ ਕੀਤੇ, ਇਹਨਾਂ ਨੂੰ ਰਿਹਾਅ ਕਰ ਇਹਨਾਂ ਨੂੰ। ਉਹਨੇ ਇਹ ਸੋਚਿਆ ਮਨ ਦੇ ਵਿੱਚ ਇਹ ਕਿ ਜੇ ਪੱਲੂ ਫੜ ਕੇ ਤੇ ਜਨਾਨੀ ਨਿਕਲਦੀ ਆ, ਇਹ ਤੇ ਰਾਜੇ ਮਹਾਰਾਜੇ ਆ, ਇਹ ਕਿੱਥੇ ਨਿਕਲ ਜਾਣਗੇ? ਉਹਨਾਂ ਨੇ 52 ਤਣੀਆਂ ਸਵਾਈਆਂ, ਉਹਨੇ ਆਪਦੇ ਦਿਮਾਗ ਨਾਲ ਕੰਮ ਲਿਆ। ਤੇ ਉਹਨੇ ਉਹ ਕਿਹਾ ਕਿ ਮਹਾਰਾਜ, ਜਿਹੜੀ ਤੇਰੀ ਤਣੀ ਫੜ ਕੇ ਲੰਘ ਜੂਗਾ, ਉਹਨਾਂ ਨੂੰ ਕੱਢ ਲਓ ਇੱਥੋਂ, ਉਹ ਜਿਹੜਾ ਨਹੀਂ ਨਿਕਲੂਗਾ, ਉਹ ਇੱਥੇ ਰਹਿ ਜੂਗਾ। ਉਹ ਰਾਜਿਆਂ ਨੇ ਸੋਚਿਆ ਕਿ ਅਸੀਂ ਤੇ ਮਹਾਰਾਜ ਦਾ ਪੱਲਾ ਫੜ ਕੇ ਨਿਕਲਣਾ ਆ, ਅਸੀਂ ਕਿਹੜਾ ਕਿਸੇ ਰਾਜੇ ਦਾ ਫੜਨਾ ਆ। ਉਹਨਾਂ ਨੇ ਫਿਰ 52 ਤਣੀਆਂ ਮਹਾਰਾਜ ਨੇ ਸਵਾਈਆਂ ਤੇ 52 ਤਣੀਆਂ ਸਵਾ ਕੇ ਇੱਕ ਇੱਕ ਰਾਜੇ ਨੂੰ ਫੜਾਤੀ ਕਿ ਫੜ ਲਓ, ਉਹ ਜਿਹੜਾ ਜਿਹੜਾ ਫੜ ਲੂਗਾ ਮੇਰੇ ਮਗਰ ਨਿਕਲ ਜਿਓ। ਉਹ ਪੂਰੇ ਰਾਜੇ 52 ਦੇ 52 ਮਹਾਰਾਜ ਨੇ ਰਿਹਾਅ ਕੀਤੇ। ਔਰ ਅੱਜ ਉਹ ਦਾਤਾ ਬੰਦੀ ਛੋੜ ਤੇ ਇੰਨੀ ਮਿਹਰ ਆ, ਉੱਥੇ ਹਰ ਮਹੀਨੇ ਇੰਨੀ ਵੱਡੀ ਮੱਸਿਆ ਭਰਦੀ ਆ, ਦੁਨੀਆ ਦੂਰ ਦੂਰ ਤੱਕ, ਬਾਹਰੋਂ ਤੱਕ ਦੇ ਲੋਕ ਆਉਂਦੇ ਆ। ਔਰ ਮਹਾਰਾਜ ਦੀ ਕਿਰਪਾ ਨਾਲ ਚੜ੍ਹਾਈ ਉੱਥੇ ਇੰਨੀ ਆ, ਵੱਧ ਤੋਂ ਵੱਧ ਚੜ੍ਹਾਈ ਆ ਉੱਥੇ। ਤੇ ਪੰਜਾਬ ਯਾਨੀ ਉੱਤਰਾਖੰਡ ਤੋਂ, ਮੈਂ ਤੁਹਾਨੂੰ ਕਿੱਥੋਂ ਕਿੱਥੋਂ ਦੱਸਾਂ, ਦੁਨੀਆ ਉੱਥੇ ਆ ਪਹੁੰਚਦੀ ਆ ਆ ਕੇ।
ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਨਾ ਗਵਾਲੀਅਰ ਦਾ ਇਤਿਹਾਸ ਦੱਸਿਆ ਜੀ ਆਪਣੇ ਚੈਨਲ ਤੇ।
ਹੁਣ ਸਾਡਾ ਵੀ ਸੁਣ ਲਓ।
ਹਾਂਜੀ।
ਉੱਥੇ ਪੰਜਾਬੀ ਪਹਿਲੋਂ ਹੈ ਨਹੀਂਗੇ ਸੀ। ਉੱਥੋਂ ਦਾ ਜਿਹੜਾ ਗਵਾਲੀਅਰ ਦਾ ਰਾਜਾ ਸੀ, ਉਹਦਾ ਨਾਂ ਸੀ ਜਿਵਾਜੀ ਰਾਓ।
ਹਾਂਜੀ।
ਉਹ ਜਿਵਾਜੀ ਰਾਓ ਸੀ, ਉਹ ਜਿਵਾਜੀ ਰਾਓ ਪੰਜਾਬ ਆਏ। ਉੱਧਰ ਖੇਤੀ ਨਹੀਂ ਹੁੰਦੀ ਸੀ ਗਵਾਲੀਅਰ ਵੱਲ। ਉਹਨਾਂ ਨੇ ਕਿਹਾ ਕਿ ਪੰਜਾਬੋਂ ਪੰਜਾਬੀ ਇਕੱਠੇ ਕਰਕੇ ਲੈ ਗਿਆ ਉੱਧਰ, ਜਾ ਕੇ ਉਹਨੇ ਖੇਤੀ ਕਰਵਾਈ। ਉੱਧਰ ਦੇ ਲੋਕ ਜਵਾਰ ਮੱਕਾ ਬੀਜਦੇ ਸੀ। ਉੱਥੇ ਧੀਰੇ ਧੀਰੇ ਪੰਜਾਬੀ ਜਾਣ ਲੱਗ ਪਏ। ਅੱਜ ਦਾਤਾ ਬੰਦੀ ਛੋੜ ਦੀ ਇੰਨੀ ਮਿਹਰ ਆ ਤੇ ਪੰਜਾਬੀਆਂ ਦੀ ਪੂਰੀ ਜੈ ਜੈਕਾਰ, ਬੱਲੇ ਬੱਲੇ ਆ। ਉੱਥੋਂ ਦੇ ਵਿਧਾਇਕ ਬਣੇ ਪੰਜਾਬੀ, ਔਰ ਪੰਜਾਬੀ ਰਾਜ ਕਰਨ ਦੇ ਆ। ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ ਗੀ। ਪੂਰਾ ਪੰਜਾਬ ਉਹ ਖੇਤੀ ਝੋਨਾ ਹੁੰਦਿਆ ਆ, ਕਣਕ ਹੁੰਦੀ ਆ। ਇਹ ਲੋਕਾਂ ਨੂੰ ਉੱਥੇ ਜਾ ਖੇਤੀ ਕਰਨਾ ਸਿਖਾਇਆ ਪੰਜਾਬੀਆਂ ਨੇ।
ਇੱਥੋਂ ਕਿੰਨਾ ਕਿਲੋਮੀਟਰ ਪੈਂਦਾ ਬਾਬਾ ਜੀ?
ਇੱਥੋਂ ਪੈ ਜਾਂਦਾ ਭਾਈ 1000 ਕਿਲੋਮੀਟਰ।
1000 ਕਿਲੋਮੀਟਰ ਜੀ।
ਹਾਂਜੀ, ਅਸੀਂ ਸੈਂਟਰ 'ਚ ਆ, ਹਜ਼ਾਰ ਇੱਥੋਂ ਪੈਂਦਾ ਸਾਨੂੰ ਔਰ ਅੱਗੇ ਹਜ਼ਾਰ ਹੀ ਸਾਨੂੰ ਹਜ਼ੂਰ ਸਾਹਿਬ ਪੈਂਦਾ ਆ। ਅਸੀਂ ਹਰ ਸਾਲ ਮੈਂ ਇੱਥੇ ਪਹਿਲੀ ਵਾਰ ਆਇਆ ਜੀ।
ਕਿੰਨੀ ਵਾਰੀ ਆਏ ਹੋ ਤੁਸੀਂ? ਅੱਛਾ ਜੀ।
ਹਾਂਜੀ।
ਕਿਵੇਂ ਲੱਗਿਆ ਤੁਹਾਨੂੰ ਇਸ ਜਗ੍ਹਾ ਤੇ ਆ ਕੇ?
ਇੱਥੇ ਲੱਗਿਆ ਆ ਕਿ ਪਹਿਲੀ ਗੱਲ ਤੇ ਸਾਡਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਡੇ ਖੁਦ, ਔਰ ਦੂਜੀ ਗੱਲ ਪਿਤਾ ਜੀ ਆ, ਔਰ ਦੂਜੀ ਗੱਲ ਅਸੀਂ ਤੇ ਪਹਿਲੀ ਵਾਰ ਆਏ ਆ।
ਪਿਤਾ ਜੀ।
ਔਰ ਇਹ ਮੰਨ ਲਓ ਸਾਨੂੰ 3 ਦਿਨ ਹੋ ਗਏ ਆ ਇੱਥੇ ਆਇਆਂ ਨੂੰ, ਕਿ 3 ਦਿਨ ਦੇ ਸੋ ਕੇ ਨਹੀਂ ਵੇਖਿਆ। ਉਹ ਲੱਤਾਂ ਸਾਡੀਆਂ ਨਾਲ ਥੱਕਣ ਦਈਆਂ ਆ, ਜੀ ਕਰਦਾ ਆ ਆਹ ਵੀ ਵੇਖੀਏ, ਉਹ ਵੀ ਵੇਖੀਏ। ਸਾਡਾ ਰੂਹ ਖੁਸ਼ ਹੁੰਦਿਆ ਚੀਜ਼ਾਂ ਵੇਖ ਵੇਖ ਕੇ।
ਇੱਥੇ ਰੁਕ ਜਾਓ ਜੀ।
ਹਾਂਜੀ, ਇੱਥੇ ਆਇਆਂ ਨੂੰ 3 ਦਿਨ ਦੇ ਨਾ ਅਸੀਂ ਸੋ ਕੇ ਵੇਖਿਆ ਆ।
ਹਾਂਜੀ।
ਤੇ ਜੀ ਕਰਦਾ ਆ 2 ਕੁ ਮਿੰਟ ਮਾੜੀ ਲੱਤਾਂ ਜਿਹੀਆਂ ਸਾਡੀਆਂ ਦੁਖਣ ਜਿਹੀ ਲੱਗ ਪੈਂਦੀਆਂ, ਬਹਿੰਦੇ ਆ। ਫਿਰ ਇਹ ਮਨ ਕਰਦਾ ਆ ਇੱਥੋਂ ਹੁਣ ਫਲਾਣੀ ਚੀਜ਼ ਵੇਖਣ ਚੱਲੀਏ, ਉਹ ਚੀਜ਼ ਵੇਖਣ ਚੱਲੀਏ। ਬਸ ਤੁਰੇ ਫਿਰੀਦਾ ਆ, ਭੱਜੀ ਫਿਰੀਦਾ ਇੱਥੇ ਤੇ।
ਆਹ ਟਰੈਲੀ ਬਾਰੇ ਵੀ ਦੱਸ ਦਿਓ ਕਿਵੇਂ ਲੱਗਿਆ ਤੁਹਾਨੂੰ?
ਇਹ ਟਰਾਲੀ ਦੀ ਤੇ ਵੀਰ ਨੇ ਅੱਤ ਕਰਾਈ ਪਈ ਆ, ਬਹੁਤ ਸੋਹਣੀ ਆ, ਜਿੰਨੀ ਇਹਦੀ ਤਾਰੀਫ ਕੀਤੀ ਜਾਵੇ।
ਹੀਟਰ ਵੀ ਲੱਗਾ ਹੋਇਆ ਨਾ ਜੀ। ਕੱਲੀ ਕੱਲੀ ਦੱਸੀ ਆ।
ਹਾਂਜੀ, ਆ ਵੇਖੋ ਹੀਟਰ ਲੱਗਿਆ ਗਰਮ, ਜੇ ਕਿਤੇ ਮੀਂਹ ਮਾਂ ਵਰਦਾ ਆ ਤੇ ਠੰਡ ਠੁੰਡ ਪਵੇ ਤੇ ਗਰਮ ਚਾਲੂ ਕਰ ਦਿੰਦੇ ਆ।
ਹਾਂਜੀ, ਆਹ ਸੈਂਕ ਦੇਖੋ ਜੀ।
ਓਏ ਹੱਥ ਧੋਣ ਨੂੰ ਸੇਕ ਰੱਖਿਆ ਆ।
ਹਾਂਜੀ ਹਾਂਜੀ,
ਆ ਸਾਹਮਣੇ ਕੱਚ ਲੱਗਿਆ ਆ।
ਸੀਸਾ ਜੀ ਰੋਡ ਤੇ ਜੀ ਬਹੁਤ ਹੀ ਵਧੀਆ।
ਹਾਂ, ਉਹ ਸਾਹਮਣੇ ਏਸੀ ਵੀ ਆ।
ਹਾਂਜੀ ਹਾਂਜੀ,
ਹਾਂ, ਉੱਤੇ ਵੀ ਪੂਰੀ ਫੋਰ ਸੀਲਿੰਗ ਕਰਾ ਰੱਖੀ ਆ।
ਏਸੀ ਬਹੁਤ ਵਧੀਆ ਕੰਪਨੀ ਦਾ ਲਾਇਆ ਹੋਇਆ। ਹਾਂਜੀ ਹਾਂਜੀ, ਫੋਰ ਸੀਲਿੰਗ ਬਹੁਤ ਹੀ ਵਧੀਆ, ਡਾਇਮੰਡ ਫੀਲਡ ਕੀਤੀ ਹੋਈ ਹੈ ਜੀ।
ਬਹੁਤ ਸੋਹਣੀ,
ਹਾਂਜੀ, ਆਹ ਦੇਖੋ।
ਮਹਾਰਾਜ ਨੇ ਪੂਰੇ ਪੂਰੇ ਭਾਗ ਲਾਏ ਵੀਰ ਨੂੰ।
ਹਾਂਜੀ ਹਾਂਜੀ, ਇਹ ਜੋਹਲਾ ਪਿੰਡ ਤੋਂ ਆਇਆ ਹੋਇਆ ਜੀ ਇਹ ਟਰੈਕਟਰ, ਗੋਇੰਦਵਾਲ ਸਾਹਿਬ ਤੋਂ।
ਹਾਂ, ਅੱਛਾ ਜੀ।
ਇਹ ਗੁਰੂ ਦੀ ਨਗਰੀ ਤੋਂ ਹੀ ਪਹੁੰਚਿਆ ਹੋਇਆ ਟਰੈਕਟਰ ਜੀ ਇਸ ਜਗ੍ਹਾ ਤੇ।
ਨਹੀਂ, ਬਹੁਤ ਸੋਹਣਾ, ਬਹੁਤ ਸੋਹਣਾ ਵੀਰ ਜੀ।
ਤੇ ਆਹ ਵੀ ਸਕਰੀਨ ਦੇਖੋ ਉੱਪਰ ਤੁਹਾਡੇ ਸਾਹਮਣੇ ਲੱਗੀ ਹੋਈ ਆ, ਤੇ ਕੈਮਰੇ ਲੱਗੇ ਹੋਏ ਨੇ ਸਾਈਡਾਂ ਤੇ ਜੀ।
ਆ ਇਹ ਸੀਸੀ ਕੈਮਰਾ ਲੱਗਿਆ ਇੱਥੇ,
ਹਾਂਜੀ ਹਾਂ, ਦੇਖੋ ਸਾਈਡਾਂ ਤੇ ਲੱਗੇ ਹੋਏ ਨੇ, ਆਮਨੋ ਸਾਹਮਣੇ ਦੋ ਕੈਮਰੇ ਉਹ ਲੱਗੇ ਹੋਏ ਨੇ, ਬਾਕੀ ਅੱਗੇ ਵੀ ਲੱਗੇ ਹੋਏ ਹੋਣਗੇ। ਤੇ ਸਪੀਕਰ ਵੀ ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਵੀਰ ਜੀ, ਸ਼ੀਸ਼ੇ ਤੇ ਲਾਈਟਾਂ, ਡੈਕੋਰੇਸ਼ਨ ਬਹੁਤ ਵਧੀਆ, ਬਾ ਕਮਾਲ ਕੀਤੀ ਹੋਈ ਹੈ, ਰੂਹ ਭਰਦੀ ਆ।
ਬਹੁਤ ਸੋਹਣਾ ਸਹੀ, ਬਹੁਤ ਸੋਹਣਾ।
ਦੇਖੋ ਜੀ, ਰੂਹ ਨਹੀਂ ਭਰਦੀ, ਟਰੈਲੀ ਨੂੰ ਦਿਲ ਕਰਦਾ ਵਾਰ-ਵਾਰ ਦੇਖੀ ਜਾਈਏ। ਤੇ ਆਪਾਂ ਪਹੁੰਚੇ ਪਰ ਇਸੇ ਟਰੈਲੀ ਦੇ ਵਿੱਚ।
ਕਿੱਦਣ ਦੇ ਆਏ ਵੀਰ ਤੁਸੀਂ ਇੱਥੇ, ਕਦੋਂ ਦੇ ਆਏ ਹੋ? 4 ਦੇ ਆਏ ਇੱਥੇ। ਹਾਂ, ਇੱਥੇ 1000 2000 ਬੰਦੇ ਨੇ ਫੋਟੋ ਖਿਚਾ ਲਈ ਟਰਾਲੀ ਤੁਹਾਡੀ ਨਾਲ ਦੇ।
ਬਾਈ ਜੀ, ਇਕੱਠ ਖੜਾ ਹੁੰਦਾ, ਇਕੱਠੇ ਹੁੰਦੇ ਨੇ ਲੋਕ ਦੇਖਣ ਲਈ ਨਾ, ਫੋਟੋ ਕਰਵਾਉਂਦੇ ਨੇ ਟਰਾਲੀ ਦੇ ਨਾਲ। ਹਾਂਜੀ।
ਠੀਕ ਠੀਕ ਠੀਕ, ਬਹੁਤ ਚੰਗਾ ਲੱਗਣ ਡਿਆ, ਬਹੁਤ ਸ਼ਾਨਦਾਰ ਨਜ਼ਾਰਾ, ਰੰਗ ਬਰੰਗੇ ਰੰਗ ਵਰੰਦਾ ਏ ਬਾਹਰ ਗੁਰੂ ਦੀ ਨਗਰੀ ਵਿੱਚ। ਵੇਖੋ ਆ ਕੇ ਨਜ਼ਾਰਾ ਇੱਥੋਂ ਦਾ। ਮੈਂ ਕਹਿੰਦਾ ਵੀਰ, ਉਹ ਜਿਹੜਾ ਵੀਡੀਓ ਵੇਖਣ ਦਿਆ, ਇੱਕ ਵਾਰ ਹੋਲੇ ਮੁਹੱਲੇ ਤੇ ਜ਼ਰੂਰ ਇੱਥੇ ਦਰਸ਼ਨ ਦਿਓ।
ਜੀ, ਫਿਰ ਤੁਸੀਂ ਨਾ ਦਲਜੀਤ ਸਿੰਘ ਜੀ, ਜਿਵੇਂ ਗਵਾਲੀਅਰ ਤੋਂ ਆਏ ਹੋਏ ਹੋ ਹਨਾ ਜੀ?
ਹਾਂਜੀ, ਹਾਂਜੀ।
ਪਰ ਹੁਣ ਗਵਾਲੀਅਰ ਰਹਿੰਦੇ ਹੋ ਤੁਸੀਂ?
ਹਾਂਜੀ ਹਾਂਜੀ, ਗਵਾਲੀਅਰ ਰਹਿੰਦੇ ਆ ਬਾਬਾ।
ਅੱਛਾ, ਆਪਣਾ ਪਿਛੋਕੜ?
ਪਿਛੋਕੜ ਸਾਡਾ ਅੰਮ੍ਰਿਤਸਰ ਜ਼ਿਲ੍ਹਾ ਆ, ਦਦੇਹਰ ਸਾਹਿਬ ਸਾਡਾ ਪਿੰਡ ਆ।
ਅੱਛਾ ਜੀ।
ਸਾਡਾ ਬਾਬਾ ਵੀ ਜ਼ਮੀਂਦਾਰ ਸੀ। ਇਹ ਬਾਬੇ ਨੂੰ ਸਾਡੇ ਨੂੰ ਉਹੀ ਜਿਵਾਜੀ ਰਾਓ ਲੈ ਗਏ ਜਿੱਥੋਂ, ਉੱਥੋਂ ਦੇ ਰਾਜੇ।
ਅੱਛਾ ਜੀ।
ਹਾਂਜੀ। ਉੱਥੇ ਵੀ ਸਾਡੇ ਦਾਦਾ ਜੀ ਜ਼ਮੀਂਦਾਰ ਰਹੇ ਆ, ਗੱਡੀਆਂ ਬਲਦਾਂ ਨਾਲ ਖੇਤੀ ਕੀਤੀ ਸਾਨੂੰ ਹੋ ਗਏ ਭਾਈ 200 ਸਾਲ ਹੋ ਗਿਆ।
ਕਿੰਨੇ ਸਮੇਂ ਤੋਂ ਰਹਿ ਰਹੇ ਹੋ ਤੁਸੀਂ ਗਵਾਲੀਅਰ ਜੀ? ਹਾਂਜੀ।
ਹਾਂਜੀ।
ਦੇਖੋ, ਇਤਿਹਾਸ ਤਾਂ ਤੁਸੀਂ ਪਹਿਲਾਂ ਦੱਸ ਹੀ ਦਿੱਤਾ ਨਾ ਜੀ ਵੀਡੀਓ ਵਿੱਚ ਆਪਣਾ।
ਹਾਂਜੀ।
ਗਵਾਲੀਅਰ ਸਾਹਿਬ ਦਾ।
ਹਾਂਜੀ।
ਜਿਵੇਂ 52 ਕਿਲਿਆਂ ਦਾ।
ਹਾਂਜੀ।
ਵੀ ਕੀ ਰਾਜ ਸੀਗਾ ਜਿਹੜਾ ਜਦੋਂ ਰਾਜੇ ਨੇ ਉਹ ਰਾਜੇ ਉਹ ਕਰਵਾਏ ਸੀਗੇ?
ਹਾਂਜੀ, 52 ਰਾਜੇ ਰਿਹਾ ਕਰਾਏ ਸੀ, ਤਾਂ ਹੀ ਨਾਂ ਰੱਖਿਆ ਗਿਆ ਸੀ ਦਾਤਾ ਬੰਦੀ ਛੋੜ। ਅੱਜ ਵੀ ਉੱਥੇ ਕਿਲ੍ਹਾ ਉਹਦਾ ਉਹ ਕਿਲ੍ਹਾ ਬਣਿਆ ਪਿਆ ਆ। ਅੱਜ ਵੀ ਉਹ ਕਿਲ੍ਹੇ ਦੀ ਇਹ ਖਾਸੀਅਤ ਆ, ਉਸ ਕਿਲ੍ਹੇ ਤੇ ਕਿਸੇ ਨੇ ਰੰਗ ਨਹੀਂ ਕੀਤਾ। ਉਹ ਰੰਗ ਇਹ ਆਪਾਂ ਨੂੰ ਇਹ ਦੂਰੋਂ ਇਹ ਲੱਗਦਾ ਆ ਕਿ ਇਹ ਰੰਗ ਕਿਸੇ ਨੇ ਕੱਲ੍ਹ ਕੀਤਾ ਆ।
ਅੱਛਾ ਜੀ।
ਉਹ ਪੁਰਾਣਾ ਰੰਗ ਅੱਜ ਤੋਂ ਜਦੋਂ ਮਹਾਰਾਜ 300 ਸਾਲ ਦੇ ਆਸ-ਪਾਸ ਹੋਈ ਗਏ ਗਏ ਨੂੰ, ਉਦੋਂ ਦਾ ਰੰਗ ਐਂਦਾ ਹੀ ਰੰਗ ਪਿਆ ਆ।
52 ਹੀ ਥੰਮ ਨੇ ਉੱਤੇ ਨਾ ਜੀ?
ਹਾਂਜੀ, 52 ਥੰਮ ਆ।
ਉਸੇ ਤਰ੍ਹਾਂ ਹੀ ਹੈ।
ਉੱਦਾਂ ਹੀ ਆ, ਲੇਕਿਨ ਉਹਦੀ ਖਾਸੀਅਤ ਇੱਕ ਹੋਰ ਆ, ਕਿਸੇ ਨੇ ਅੱਜ ਤੱਕ 52 ਉਹਨਾਂ ਨੂੰ ਗਿਣ ਹੀ ਨਹੀਂ ਪਾਇਆ।
ਉਹਨਾਂ ਦਾ ਇਤਿਹਾਸ ਕੁਝ ਪਤਾ ਜੀ ਤੁਹਾਨੂੰ ਉਸਦਾ?
ਹਾਂਜੀ, ਪੂਰਾ ਪਤਾ ਜੀ। ਹਾਂਜੀ, ਉਹ ਅੱਜ ਵੀ ਉਹ 52 ਖੰਭ ਹੈਗੇ ਆ, ਲੇਕਿਨ ਉਹ ਬੰਦੇ ਗਿਣਦੇ ਆ, ਲੇਕਿਨ 52 ਹੋ ਨਹੀਂ ਪਾਉਂਦੇ ਉਹ। ਕਈ ਤੇ ਕਈ ਵਾਰ 53 ਪਹੁੰਚ ਜੂਗੇ ਜਾਂ 51 ਪਹੁੰਚ ਜਾਣਗੇ।
ਅੱਛਾ, ਜਾਂ 51 ਹੋ ਜਾਂਦੇ ਜਾਂ 53 ਹੋ ਜਾਂਦੇ?
ਹਾਂਜੀ, 52 ਪੂਰੇ ਨਹੀਂ ਗਿਣੇ ਜਾਂਦੇ, ਉਹ ਤਾਂ ਹੈ 52 ਆ ਉਹ।
ਪੂਰੇ ਨਹੀਂ ਗਿਣੇ ਜਾਂਦੇ ਹੈਗੇ। ਖਾਸੀਅਤ ਹੈ ਉਸ ਵਿੱਚ।
ਹਾਂਜੀ, ਉਹ ਮਹਾਰਾਜ ਕੋਈ ਵਰਤਦਾ ਉਹ ਜਗ੍ਹਾ ਨੂੰ।
ਅੱਛਾ ਜੀ।
ਹਾਂਜੀ, ਚੱਕੀਆਂ ਵਾ, ਸੰਗਲ ਹੈਗੇ ਆ ਉੱਥੇ ਹਾਲੀ। ਜਿਸ ਸੰਗਲਾਂ ਨਾਲ ਬੰਨ੍ਹਦੇ ਸੀ, ਚੱਕੀਆਂ ਸੀ, ਚੱਕੀਆਂ ਤੇ ਨਹੀਂਗੀਆਂ ਹਾਲੀ।
ਉਹ ਕੈਦ ਕੀਤੇ ਹੋਏ ਸੀਗੇ ਉੱਥੇ ਰਾਜੇ ਨੇ ਜੀ।
ਹਾਂਜੀ, ਉਹਨਾਂ ਤੋਂ ਆਟਾ ਪਸਵਾਉਂਦੇ ਸੀ।
ਇੱਥੇ ਪਰ ਆਪਣੇ ਜਿਹੜੇ ਕਿਹੜੇ ਗੁਰੂ ਸੀਗੇ ਜਿਹੜੇ ਛੁਡਾ ਕੇ ਲਿਆਏ ਸੀਗੇ ਉਹਨਾਂ ਨੂੰ?
ਗੁਰੂ ਕਿਆ, ਗੁਰੂ ਛੇਵੇਂ ਪਾਤਸ਼ਾਹ ਜੀ, ਹਰਗੋਬਿੰਦ ਸਿੰਘ ਜੀ।
ਹਾਂਜੀ, ਛੇਵੇਂ ਪਾਤਸ਼ਾਹ ਉਹ, ਉਹਨਾਂ ਨੂੰ ਰਾਜਿਆਂ ਨੂੰ ਬੰਦੀ ਜਦੋਂ ਕਰੇ ਕੀਤੇ ਹੋਏ ਸੀ ਰਾਜੇ, ਉਹਨਾਂ ਨੂੰ ਰਿਹਾ ਕਰਵਾ ਕੇ ਲਿਆਏ ਸੀਗੇ ਨਾ ਜੀ?
ਹਾਂਜੀ, ਹਾਂਜੀ।
ਹੋਰ ਕੁਝ ਕੀ ਹੈ ਦੇਖਣ ਵਾਲਾ ਜੀ ਉਸ ਜਗ੍ਹਾ ਤੇ?
ਉਸ ਜਗ੍ਹਾ ਤੇ ਤੁਸੀਂ ਜਾਓਗੇ ਤੇ ਸਭ ਚੀਜ਼ਾਂ ਵੇਖਣ ਲਾਇਕ ਹੀ ਆ।
ਅੱਛਾ ਜੀ।
ਕਿਲ੍ਹਾ ਬਣਿਆ ਆ, ਬਹੁਤ ਉੱਚੇ ਥਾਂ ਤੇ ਆ।
ਕਿੱਡਾ ਕੁ ਵੱਡਾ ਕਿਲ੍ਹਾ ਜੀ ਉਹ?
ਉਹ ਕਿਲ੍ਹਾ ਇਹ ਮੰਨ ਲਓ
ਗੋਲੀਆਂ ਲੈ ਕੇ ਜਾ।
1000 ਫੁੱਟ ਦੀ ਉਚਾਈ ਤੇ ਹੋਣਾ ਆ।
ਅੱਛਾ ਜੀ।
ਹਾਂਜੀ, ਚਾਰੇ ਬੰਨੇ ਬਾਉਂਡਰੀ ਹੋਈ ਆ, ਵਿੱਚੇ ਗੁਰਦੁਆਰਾ ਬਣਿਆ ਆ ਤੇ ਅੱਜ ਵੀ ਕਿਲ੍ਹਾ ਪੂਰਾ ਐਂਦਾ ਹੀ ਬਣਿਆ ਆ।
ਠੀਕ ਹੈ।
ਮਤਲਬ ਕਿਲ੍ਹੇ ਦੇ ਕਿਸੇ ਨੇ ਇੱਟ ਹੀ ਤੱਕ ਨਹੀਂ ਕੱਢੀ।
ਫਿਰ ਬਾਬਾ ਜੀ, ਤੁਸੀਂ ਗਵਾਲੀਅਰ ਤੋਂ ਆਏ, ਦੇਖੋ ਜੀ, ਭਾਗਾਂ ਵਾਲੀ ਧਰਤੀ ਆ ਉਹੀ, ਤੇ ਇੱਥੇ ਅੱਜ ਹੋਲੇ ਮਹੱਲੇ ਤੇ ਪਹੁੰਚੇ ਹੋ ਤੁਸੀਂ, ਅੱਜ ਇੱਥੇ ਨਤਮਸਤਕ ਹੋ ਗਏ ਗੁਰਦੁਆਰਾ ਸਾਹਿਬ ਜੀ?
ਪੂਰੀ ਜੀ, ਪੂਰੀ।
ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ।
ਹਾਂਜੀ, ਪੂਰੇ ਪੂਰੇ ਜੀ, ਹਾਂਜੀ।
ਇਸ ਹੋਲੇ ਮਹੱਲੇ ਤੇ ਅੱਜ ਸੰਗਤ ਪਹੁੰਚੀ ਹੋਈ ਆ, ਜਿਵੇਂ ਕਿ ਕਹਿੰਦੇ ਆ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਤੇ ਮਹਾਰਾਜ ਨੇ ਕਿਹਾ ਸੀ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਆ, ਤਾਂ ਹੀ ਰੰਗ ਲੱਗੇ ਆ।
ਆਹ ਦੇਖ ਸਕਦੇ ਹੋ, ਬਹੁਤ ਹੀ ਧੂਮ-ਧਾਮ ਦੇ ਨਾਲ ਪੁੱਜਿਆ।
ਗਵਾਲੀਅਰ ਦੇ ਲਾਗੇ
ਸਮੂਹ ਸੰਗਤਾਂ ਨੂੰ ਜੀ ਆਇਆਂ ਸਾਰਿਆਂ ਨੂੰ ਜੀ।
ਗਵਾਲੀਅਰ ਦੇ ਲਾਗੇ ਉੱਥੇ ਛਿਪਰੀ ਗੁਰਦੁਆਰਾ ਵੀ ਬਾਪੂ ਤਾਰਾ ਸਿੰਘ ਦਾ, ਉੱਥੇ ਵੀ ਹੋਲਾ ਮੁਹੱਲਾ ਮਨਾਈਦਾ ਆ।
ਅੱਛਾ ਜੀ।
ਸਾਡੇ ਤੋਂ 50 ਕਿਲੋਮੀਟਰ ਦੂਰ, 100 ਕਿਲੋਮੀਟਰ ਦੂਰ ਪੈਂਦਾ ਆ।
ਠੀਕ। ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਸਾਡੇ ਚੈਨਲ ਤੇ ਇੰਟਰਵਿਊ ਦੇਣ ਲਈ। ਹਾਂਜੀ ਵੀਰ ਜੀ, ਹੋਰ ਕੀ ਜਾਣਕਾਰੀ ਦੇਣੀ ਚਾਹੁੰਦੇ ਹੋ ਤੁਸੀਂ ਆਪਣੇ ਚੈਨਲ ਤੇ ਜੀ, ਆਪਣੇ ਬਾਰੇ?
ਬਸ ਵੀਰ ਜੀ, ਸਾਡਾ ਵੀ ਜਨਮ ਗਵਾਲੀਅਰ 'ਚ ਹੋਇਆ ਆ। ਸਾਡੇ ਪਿਤਾ ਜੀ ਦਾ ਵੀ ਜਨਮ ਗਵਾਲੀਅਰ 'ਚ ਆ। ਉੱਥੋਂ ਦੇ ਗਵਾਲੀਅਰ ਦੇ ਰਾਜੇ ਸੀ ਜਿਵਾਜੀ ਰਾਓ। ਉਹ ਗਏ ਪੰਜਾਬ। ਪੰਜਾਬ ਜਾ ਕੇ ਆਖਿਆ ਕਿ ਪੰਜਾਬ ਜਿਹੜੇ ਖੇਤੀ ਕਰਦੇ ਤੁਸੀਂ ਪੰਜਾਬੀ ਹੋ, ਸਾਡੇ ਏਰੀਏ 'ਚ ਆਓ, ਉੱਥੇ ਸਾਨੂੰ ਖੇਤੀ ਕਰਨਾ ਸਿਖਾਓ। ਫਿਰ ਸਾਡੇ ਦਾਦਾ ਜੀ ਦੇ ਪਿਤਾ ਜੀ ਸਾਈਕਲ ਲੈ ਕੇ ਆਏ ਉੱਥੋਂ ਪੰਜਾਬੋਂ, 1000 ਕਿਲੋਮੀਟਰ ਦੂਰ ਉਹਨਾਂ ਨੇ ਪੈਂਡਾ ਕੀਤਾ ਸਾਈਕਲ ਦਾ। ਫਿਰ ਉਹ ਜੰਗਲ ਦੇ ਵਿੱਚ ਜਾ ਕੇ ਬੈਠੇ। ਉਹ ਜੰਗਲ ਦੇ ਵਿੱਚ ਇੱਕ ਪੇੜ ਦੇ ਨਾਲ ਟਾਕੀ ਟੰਗੀ ਸੀ। ਉਹ ਟਾਕੀ ਨੂੰ ਵੇਖ ਕੇ ਆਂਦੇ ਕਿ ਇਹਦਾ ਨਾਂ ਕੀ ਰੱਖੀਏ ਪਿੰਡ ਦਾ? ਉਹ ਟਾਕੀ ਨੂੰ ਵੇਖ ਕੇ ਇਹਨਾਂ ਰੱਖਤਾ ਨਾਂ ਰੰਗਪੁਰਾ। ਉਹ ਉਦਣ ਦਾ ਰੰਗਪੁਰਾ ਨਾਂ ਵੱਜਣ ਲੱਗ ਪਿਆ। ਉਸ ਤੋਂ ਬਾਅਦ ਆ ਬਾਬਾ ਤਾਰਾ ਸਿੰਘ ਸਰਹਾਲੀ ਸਾਹਿਬ ਵਾਲੇ, ਇਹਨਾਂ ਦੇ ਵੀ ਉੱਥੇ ਡੇਰੇ ਹੈਗੇ ਸਾਡੇ ਲਾਗੇ ਲਾਗੇ, ਉਹ ਵੀ ਉੱਥੇ ਪਹੁੰਚੇ ਆ। ਉਹ ਸਾਡੇ ਪਿੰਡ ਦੀ ਸੰਗਤ ਜਾ ਕੇ ਬੜੀ ਸੇਵਾ ਕਰਦੀ ਸੀ ਉੱਥੇ। ਤੇ ਕਿਸੇ ਨੇ ਆਖਿਆ ਕਿ ਭਾਈ ਪੰਜਾਬ ਦੇ ਆਏ ਆ ਦਲੇਰ ਸਾਹਿਬ ਤੋਂ, ਇਹ ਬੜੀ ਸੇਵਾ ਕਰਦੇ ਆ। ਉਹਨਾਂ ਨੇ ਕਿਹਾ ਇਹ ਰੰਗਪੁਰੇ ਪਿੰਡ ਨੂੰ ਭਾਗ ਲੱਗਣਗੇ, ਰੰਗਪੁਰੇ 'ਚ ਰੰਗ ਵਰਨਗੇ। ਤੋ ਮਹਾਰਾਜ ਦੀ ਕਿਰਪਾ ਇੰਨੀ ਹੋਈ, ਉੱਥੇ ਅੱਜ ਭਾਗ ਲੱਗੇ ਆ ਔਰ ਸਿੱਖੀ ਵੀ ਬੜੀ ਆ ਉੱਧਰ। ਪਰ ਇੱਕ ਗੱਲ ਤੋਂ ਇੱਥੋਂ ਥੋੜ੍ਹਾ ਜਿਹਾ ਮਨ ਜਿਹਾ ਖਰਾਬ ਹੁੰਦਾ ਆ। ਪੰਜਾਬ ਪੰਜਾਬੀਆਂ ਦਾ ਗੜ੍ਹ, ਗੁਰੂਆਂ ਮਹਾਰਾਜ ਦੀ ਧਰਤੀ ਇੱਥੇ, ਇੱਥੇ ਸਿੱਖੀ ਯਾਨੀ 30%, ਔਰ ਸਾਡੇ ਏਰੀਏ 'ਚ ਪੰਜਾਬੀ ਬਹੁਤ ਥੋੜ੍ਹੇ ਆ। ਉਹ ਸਿੱਖੀ ਕੋਈ ਵਿਰਲਾ ਹੀ ਹੋਊਗਾ ਜਿਹੜੇ ਮੋਨੇ ਕੋਨੇ ਹੋਣਗੇ। ਜ਼ਿਆਦਾਤਰ ਵੇਖ ਲਓ, ਅਸੀਂ ਭਈਆਂ ਵਿੱਚ ਰਹਿੰਦੇ ਹਾਂ, ਹਿੰਦੂਆਂ 'ਚ ਰਹਿੰਦੇ ਹਾਂ, ਸਿੱਖੀ ਉੱਥੇ ਜ਼ਿਆਦਾ ਆ। ਔਰ ਉੱਥੇ ਮਹਾਰਾਜ ਦੀ ਪੂਰੀ ਕਿਰਪਾ ਆ। ਜਿਹੜੇ ਇੱਥੇ ਤਿਉਹਾਰ ਮਨਾਉਂਦੇ ਆ, ਪੰਜਾਬ 'ਚ ਮੰਨਦੇ ਆ, ਉਹੀ ਸਾਡੇ ਤਿਉਹਾਰ ਅਸੀਂ ਮਨਾਉਂਦੇ ਆ। ਔਰ ਉੱਥੇ ਅਸੀਂ ਪੰਜਾਬੀਆਂ ਦੀ ਪੂਰੀ ਜੈ ਜੈਕਾਰ ਆ। ਪੰਜਾਬੀਆਂ ਕੋਲ ਜ਼ਮੀਨਾਂ ਜਾਇਦਾਦਾਂ ਖੁੱਲ੍ਹੀਆਂ ਆ, ਜ਼ਮੀਨਾਂ ਦੀ ਕੋਈ ਕਮੀ ਨਹੀਂ ਗੀ। ਹਰ ਚੀਜ਼, ਝੋਨਾ ਪੂਰਾ ਹੁੰਦਾ ਆ, ਮੱਕੀ ਹੁੰਦੀ ਆ, ਹੋਰ ਵੀ ਜੋ ਵੀ ਫਸਲ ਬੀਜਦੇ ਆ ਅਸੀਂ, ਉਹ ਪੂਰੀਆਂ ਫਸਲਾਂ ਸਾਡੇ ਉੱਥੇ ਹੁੰਦੀਆਂ। ਹਾਂਜੀ।
ਠੀਕ ਹੈ ਜੀ। ਤੁਸੀਂ ਇਹ ਵੀਰ ਜੀ ਦਲਜੀਤ ਸਿੰਘ ਜੀ 1000 ਕਿਲੋਮੀਟਰ ਤੋਂ ਆਏ ਹੋਏ ਨੇ ਤੇ ਆਪਾਂ ਨੂੰ ਇਤਿਹਾਸ ਬਾਰੇ ਵੀ, ਗਵਾਲੀਅਰ ਕਿਲੇ ਬਾਰੇ ਵੀ ਇਤਿਹਾਸ ਦੱਸਿਆ ਤੇ ਆਪਣੇ ਬਾਰੇ ਵੀ ਸਾਰੀ ਜਾਣਕਾਰੀ ਦਿੱਤੀ ਹੈ। ਇਹਨਾਂ ਨਾਲ ਮਿਲ ਕੇ ਸਾਨੂੰ ਬਹੁਤ ਚੰਗਾ ਲੱਗਿਆ ਜੀ।
ਠੀਕ ਹੈ ਜੀ।
ਤੇ ਆਪਣਾ ਸਾਰਾ ਪਿਛੋਕੜ ਦੱਸਿਆ ਵੀ ਸਾਡੇ ਵੱਲ ਇਸ ਜਗ੍ਹਾ ਦਾ ਪੰਜਾਬ ਨਾਲੋਂ ਵੱਧ, ਜਿਵੇਂ ਕਿ ਕਹਿੰਦੇ ਸਿੱਖ ਇਤਿਹਾਸ ਜ਼ਿਆਦਾ ਨੂੰ ਮਾਨਤਾ
ਹਾਂ, ਹਾਂਜੀ, ਹਾਂਜੀ, ਸਿੱਖੀ ਜ਼ਿਆਦਾ ਉੱਧਰ ਏਰੀਏ 'ਚ।
ਸਿੱਖੀ ਜ਼ਿਆਦਾ ਏਰੀਆ।
ਹਾਂਜੀ, ਹਾਂਜੀ। ਡਬਰਾ, ਉੱਧਰ ਡਬਰਾ ਏਰੀਆ ਪੈਂਦਾ ਆ, ਉਹਨੂੰ ਮਿਨੀ ਪੰਜਾਬ ਆਖੀਦਾ ਆ। ਉੱਧਰ ਹੀ ਪੰਜਾਬੀਆਂ ਦੀ ਮਹਾਰਾਜ ਕਿਰਪਾ ਦੀ ਬੱਲੇ ਬੱਲੇ। ਸ਼ੋਪਰ ਏਰੀਆ ਆ, ਕੋਈ ਪੰਜਾਬੀ ਉੱਧਰ। ਹੁਣ ਤੇ ਮੰਨ ਲਓ ਪੰਜਾਬੀ ਉੱਧਰ 70% ਪੰਜਾਬੀ ਪਹੁੰਚ ਚੁੱਕਿਆ ਆ।
ਹਾਂਜੀ ਬਾਬਾ ਜੀ, ਇਹ ਵੀਰ ਜੀ, ਜਿਹੜਾ ਗਵਾਲੀਅਰ ਕਿਹੜੀ ਸਟੇਟ 'ਚ ਪੈਂਦਾ ਜੀ ਇਹ?
ਇਹ ਸਟੇਟ ਚੰਬਲ ਏਰੀਆ, ਯਾਨੀ ਉੱਥੇ ਇਹ ਤੁਸੀਂ ਪਿਕਚਰਾਂ ਫਿਲਮਾਂ ਵੇਖੀ ਹੋਣੀਆਂ ਆ 80 ਦੀ ਦਸ਼ਕ ਦੇ ਵਿੱਚ, 80 90 ਦੀ, ਜਿੰਨੇ ਡਾਕੂ ਹੋਏ ਆ, ਲਾਖਨ ਸੋਂ, ਮਾਖਨ ਸੋਂ, ਇਹ ਸਭ ਸਾਡੇ ਏਰੀਏ ਦੇ ਹੋਏ ਆ। ਹਾਂਜੀ।
ਵੀਰ ਜੀ, ਉਹਨਾਂ ਦੇਖੋ ਜੀ, ਸਿੱਖ ਇਤਿਹਾਸ ਬਾਰੇ ਬਹੁਤ ਜ਼ਿਆਦਾ ਜਾਣਕਾਰੀ ਆ ਅਤੇ ਫਿਲਮ ਇੰਡਸਟਰੀ ਨਾਲ ਵੀ ਹੈ ਨਾ, ਇਹ ਬਹੁਤ ਹੀ ਚੰਗਾ ਲੱਗਿਆ।
ਚੰਬਲ ਆਂਦੇ, ਚੰਬਲ ਦਾ ਪਾਣੀ।
ਅੱਛਾ ਜੀ।
ਉੱਥੇ ਚੰਬਲ ਦੇ ਪਾਣੀ 'ਚ ਡਕੈਤ ਪੈਦਾ ਹੁੰਦੇ ਸੀ। ਉੱਥੇ ਹੁਣ ਡਕੈਤ ਹਾਂਜੀ।
ਬਹੁਤ ਚੰਗਾ ਲੱਗਿਆ ਜੀ। ਆਪਾਂ ਨੂੰ ਤੇ ਅੱਜ ਗੁਰੂ ਦੀ ਨਗਰੀ ਤੇ ਆਏ ਹੋਏ, ਪਹੁੰਚੇ ਹੋਏ ਨੇ ਅੱਜ।
ਠੀਕ ਹੈ ਜੀ, ਚੰਗਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਫਤਿਹ।
ਧੰਨ ਗੁਰੂ ਗੋਬਿੰਦ।